ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਮੇਰੇ ਬਖਤਗੜ੍ਹ, ਬਾਈ ਕੋਲ ਦੋ ਮੱਝਾਂ ਤੇ ਠੀਕ ਹੈ ਜੀ, ਇੱਕ ਦੋ ਮੱਝਾਂ ਦੋ ਕੱਟੀਆਂ ਵਿਕਾਊ ਆ ਜੀ। ਬਾਕੀ ਕਰਦੇ ਆ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਆ ਇਹਨਾਂ ਦੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਨਾਮ ਹੈ ਵੀਰ ਜੀ ਆਪਣਾ?
ਨਾਮ ਪ੍ਰਗਟ ਸਿੰਘ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ, ਨੰਬਰ ਦੱਸੋ ਜੀ ਆਪਣਾ।
94642 ਜੀ।
ਹਾਂਜੀ, ਠੀਕ ਹੈ ਜੀ।
22658 ਜੀ।
ਹਾਂਜੀ, ਪਹਿਲਾਂ ਆਪਣੀ ਕੱਟੀਆਂ ਦੀ ਦੱਸੋ ਡਿਟੇਲ।
ਇਹ ਕੱਟੀਆਂ ਦੇ ਡਿਟੇਲ ਜੀ 15-15 ਮਹੀਨਿਆਂ ਦੀਆਂ ਜੀ ਦੋਨੇ ਜੀ।
ਠੀਕ ਹੈ ਜੀ।
ਤੇ ਰਾਜਸਥਾਨ ਵਾਲੀਆਂ ਮੱਝਾਂ ਦੇ ਕੱਟੀਆਂ ਜੀ।
ਠੀਕ ਹੈ ਜੀ।
ਤੇ ਮੱਝਾਂ ਵੀ ਆਪਣੇ ਕੋਲੇ ਜੀ, ਇਹਨਾਂ ਨੇ ਮਾਵਾਂ ਇਹਨਾਂ ਦੀਆਂ।
ਠੀਕ ਹੈ ਜੀ।
ਤੇ ਉਹਨਾਂ ਫਿਰ 14, 15-15 ਕਿਲੋ ਦੁੱਧ ਹੈ ਜੀ ਹਾਜ਼ਰ ਹੁਣ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਥਣ ਬਰਾਬਰ ਦੇ ਇੱਕੋ ਜਿਹੇ, ਝੋਲੀ ਝਾਲੀ ਤੁਹਾਡੇ ਸਾਹਮਣੇ ਆ। ਬਾਈ ਇਹਦੀ ਮਾਂ ਥੱਲੇ 15 ਲੀਟਰ ਦੁੱਧ ਆ।
ਹਾਂ, 15 ਲੀਟਰ ਦੁੱਧ ਹੈ ਜੀ।
ਠੀਕ ਠੀਕ ਹੈ ਜੀ।
ਦੂਜੇ ਸੂਏ ਸੂਈ ਵੀ ਆਪਣੇ ਕੋਲ ਹੁਣ ਜੀ ਉਹ।
ਇਹ 15 ਮਹੀਨੇ ਦੀ, ਇਹਦਾ ਕੀ ਰੇਟ ਹੈ ਜੀ?
ਇਹਦਾ 16,000 ਰੁਪਏ ਲੈਣਾ ਜੀ।
ਠੀਕ ਹੈ ਜੀ। ਰਾਜਸਥਾਨ ਵਾਲੀ ਮੱਝਾਂ ਨੇ ਜੀ। ਠੀਕ ਹੈ ਜੀ। ਆ ਦੂਜੀ?
ਇਹ ਵੀ ਉਹੀ ਰਾਜਸਥਾਨ ਮੱਝ ਮਗਰ ਹੀ ਆਈਆਂ ਸੀ ਕੱਟੀਆਂ ਜੀ। ਹੁਣ ਦੂਜੇ ਸੂਏ ਆਪਣੇ ਕੋਲ ਸੂਈਆਂ ਹੋਈਆਂ ਮੱਝਾਂ ਜੀ।
ਠੀਕ ਹੈ ਜੀ। ਠੀਕ ਹੈ। ਝੋਲੀ ਝਾਲੀ ਪੂਰੀ ਦੇ ਥਣ ਥੁਣ ਫੋੜ ਸਾਣ ਕੋਈ ਨਹੀਂ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਇਹਦੇ ਮਾਂ ਹੇਠਾਂ ਦੁੱਧ ਕਿੰਨਾ ਸੀ ਜੀ?
ਇਹ ਥੱਲੇ 1500 ਲੀਟਰ ਦੁੱਧ ਹੈ ਜੀ, ਹਾਜ਼ਰ ਹੈ ਜੀ ਹੁਣ ਇਹਦੇ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹਦਾ 16,000 ਰੁਪਏ ਜੀ।
ਠੀਕ ਹੈ ਜੀ। ਹਾਂਜੀ, ਅੱਗੇ ਦੀ ਮੱਝ ਜੀ।
ਦੋ ਮੱਝਾਂ ਜੀ।
ਹਾਂਜੀ,
ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ, 12 ਕਿਲੋ ਦੁੱਧ ਹੈ ਜੀ ਥੱਲੇ।
ਠੀਕ ਹੈ ਜੀ। 12 ਲੀਟਰ ਦੁੱਧ ਹੈ ਜੀ। ਤੇ ਮਗਰ ਬੱਚਾ?
ਮਗਰ ਕੱਟਾ ਜੀ ਇਹਦੇ,
ਮਗਰ ਕੱਟਾ ਜੀ। ਠੀਕ ਹੈ ਜੀ। ਕੱਟਾ ਕਿਹੜਾ ਜੀ ਦਾ?
ਉਹ ਬੈਠੇ ਵਿਚਾਲੇ।
ਬਾਈ ਜੀ ਆਹ ਦਾ ਕੱਟਾ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਰੇਟ ਰੂਟ ਕੀ ਹੈ ਜੀ?
ਰੇਟ ਇਹਦਾ 92,000 ਰੁਪਏ ਮੰਗਦੇ ਜੀ।
92,000।
ਹਾਂਜੀ।
ਠੀਕ ਹੈ ਜੀ। ਇਹ ਵੀ ਹਰਿਆਣੇ ਵਾਲੀ ਮੱਝ ਹੈ ਜੀ?
ਦੂਜੇ ਸੂਏ ਸੂਈ ਰਾਜਸਥਾਨ ਵਾਲੀ ਜੀ।
ਰਾਜਸਥਾਨ ਵਾਲੀ ਬਾਈ, ਰਾਜਸਥਾਨ ਵਾਲੀ ਮੱਝ ਹੈ ਜੀ। ਠੀਕ ਹੈ, ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ। ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਬਾਈ ਜੀ ਨੇ ਰੇਟ ਵੀ ਦੱਸਤਾ।
ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਜੀ। ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ।
ਹਾਂ, ਜਿੰਨੇ ਮਰਜ਼ੀ।
ਠੀਕ ਹੈ ਜੀ। ਹਾਂਜੀ, 4 ਨੰਬਰ ਵਾਲੀ ਦਾ ਦੱਸੋ ਜੀ।
ਇਹਨੂੰ ਸੂਈ ਨੂੰ ਹੋ ਗਿਆ ਉਹਨੇ ਇੱਕ ਮਹੀਨਾ 10 ਕੁ ਦਿਨ ਜੀ।
ਠੀਕ ਹੈ ਜੀ।
ਇਹ ਥੱਲੇ ਦੁੱਧ ਹੈਗਾ ਜੀ 11-12 ਲੀਟਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹਦਾ
ਇਹ ਪਰਸੋਂ ਆਈ ਜੀ ਆਪਣੇ ਕੋਲ ਇਹ।
ਠੀਕ ਹੈ ਜੀ।
ਤੇ ਦੁੱਧ ਹੁਣ 11 ਲੀਟਰ ਆ ਗਿਆ, 14-15 ਲੀਟਰ ਦੁੱਧ ਦੇਊ ਜੀ।
ਠੀਕ ਹੈ ਜੀ। ਤੇ ਹੁਣ ਵੀਰ ਜੀ ਇਹਨਾਂ ਧਾਰਾਂ ਧੂਰਾਂ ਚੋਈਆਂ ਵੀਆਂ, ਤੁਸੀਂ ਕਹੋਗੇ ਵੀ ਲੇਵਾ ਨਹੀਂ ਹੈਗਾ।
ਹਾਂਜੀ।
ਟਾਈਮ ਦੇਖ ਸਕਦੇ ਹੋ, ਟਾਈਮ ਵੱਜ ਗਿਆ 10, 10 ਵੱਜ ਗਏ ਜੀ। ਠੀਕ ਆ। ਤੇ 10 ਵਜੇ ਦਾ ਟਾਈਮ ਆ, ਚੋਈਆਂ ਵੀਆਂ ਸ਼ਾਮ ਨੂੰ ਤਾਂ।
ਇਹਦਾ ਧਾਰ ਇੰਨੀ ਬੋਲੇ ਬਾ ਥੋੜਾ ਜਵਾਬ ਚੋਈ ਜਾਵੇ ਜਿਹਨੂੰ ਮਰਜ਼ੀ।
ਠੀਕ ਹੈ ਜੀ।
ਤੇ ਚੱਡਾ ਇਹਦਾ ਇਹਨੇ ਮੂੰਹ ਨੂੰ ਉੱਚੜ ਜਾਣਾ ਜੀ ਉਹ ਲੋਕੇ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਐ ਨਹੀਂ ਹੈਗਾ, ਦਿਖਾਵੇ ਵਾਲੀ ਨਹੀਂ ਹੈਗੀ ਇਹ।
ਠੀਕ ਹੈ। ਇਹਦਾ ਕੀ ਰੇਟ ਹੈ ਜੀ?
ਇਹਦਾ 95,000 ਰੁਪਇਆ ਜੀ।
95,000 ਜੀ।
ਹਾਂਜੀ।
ਤੇ ਇਹਦੇ ਬੱਚਾ ਮਗਰ ਕੀ ਹੈ ਜੀ?
ਬੱਚਾ ਇਹਦੇ ਮਗਰ ਵੀ ਕੱਟਾ ਜੀ।
ਕੱਟਾ ਜੀ।
ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਦੋ ਮੱਝਾਂ ਬਾਈ ਕੋਲ ਤੇ ਦੋ ਹੀ ਕੱਟੀਆਂ। ਠੀਕ ਹੈ ਜੀ। ਤੇ ਬਾਈ ਨੇ ਬਾਕੀ ਦੱਸ ਦਿੱਤਾ ਨੰਬਰ ਤੇ ਬਾਈ ਨਾਲ ਕੰਟੈਕਟ ਕਰ ਲਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.